ਵੀਡੀਓ ਵਾਲੇ ਮੁੰਡੇ ਨੂੰ ਮੈਂ ਕਹਿੰਦਾ ਹਾ ਉਤਪਤ ਬੈਕਸ ਹੈ ਕੈਮਰਾ ਕਿਉਂਕਿ ਮੈਂ ਬੈਸੇ ਵਿੱਚ 4-5 ਵਜੇ ਤੋਂ ਬਾਅਦ ਦਿਖੜੂ ਹਟ ਜਾਣਾ ਮੈਂ ਰੱਬ ਨੇ ਸ਼ਕਲੀ ਹੈ ਜੀ ਬੜਾਈਏ ਕੀ ਕਰੀਏ ਹਾਂ ਫਿਰ ਪਿੱਛੇ ਨਾ ਜੰਨੇ ਆਉਂਦਾ ਨਾ ਜਿਹੜੇ ਪਿੱਛੇ ਬੈਠੇ ਬੈ ਜਾ ਵੀਡੀਓ ਵਧੀਆ ਬਣੂ ਇਹਨਾਂ ਮੈਂ ਕਹਿ ਦਿੰਦਾ ਹਾਂ ਹਾਂ ਤਾੜੀਆਂ ਮਾਰ ਦੇ ਮੁੰਡੇ ਵਾਹ ਭਲਾਈ ਆਣਾ ਨਗਰ ਦੀ ਸਾਦ ਸੰਗਤ ਆਲੇ ਦੋਲੇ ਦੇ ਪਿੰਡਾਂ ਤੋਂ ਪਤਵੰਤੇ ਸੱਜਣ ਮਾਵਾ ਭੈਣਾ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਜਿੰਨੇ ਵੀ ਭਾਰੀ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲੇਟ ਹੋ ਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਚੰਡੀਗੜ੍ਹ ਤਾਂ ਉੱਥੋਂ ਹਾਲਾਂਕਿ ਮੈਂ ਤਾਂ 12 ਵਜੇ ਵਿਲਾ ਹੋਇਆ ਸੀ ਪਰ ਫਿਰ ਕਿਉਂਕਿ ਤਿੰਨ ਚਾਰ ਘੰਟੇ ਦਾ ਰਾਇ ਤਾਂ ਪਹਿਲਾਂ ਆਉਣਸਾਰ ਮੈਂ ਡਿੰਪਿਟੇ ਲੋਜੀ ਨੂੰ ਮੈਂ ਪਹਿਲਾਂ ਬੇਨਤੀ ਕਰ ਲਈ ਮੈਂ ਕਿਹਾ ਵੀ ਆਪਾਂ ਲੋਕਾਂ ਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਾਉਣਾ ਕਿਉਂਕਿ ਕੰਮ ਵੀ ਕਬੀਲਾਰੀ ਦੇ ਛੱਡ ਕੇ ਆਏ ਹਾਂ ਵੀ ਤੁਸੀਂ ਪਹਿਲਾਂ ਬੋਲ ਲਿਓ ਮੇਰੇ ਤੇ ਆਉਣ ਤੋਂ ਪਹਿਲਾਂ ਤੇ ਮੈਂ ਆ ਕੇ ਹੁਣਸਾਰ ਬੋਲ ਲੂੰਗਾ ਦੋ ਪਿੰਡਾਂ 'ਚ ਹੋਰ ਜਾਣਾ ਜਿੱਥੇ ਕਹੋਗੇ ਉੱਥੇ ਚੱਲਾਂਗੇ ਇਹ ਸਾਡੇ ਪਿੰਡ ਨੇ ਭਲਾਈਆਣਾ ਦੋਦਾ ਛੱਤਿਆਣਾ ਭੁੰਦੜ ਇਹ ਸਾਰੇ ਜਿੰਨੇ ਵੀ ਮੈਂ ਕੋਟਲੀਆ ਬਲੂ ਗਿਆ ਮੈਂ ਖਿੜਕੀਆਂ ਵਾਲੇ ਗਿਆ ਜਿੱਥੇ ਵੀ ਜਾਂਨਿਆ ਲੋਕ ਇਹੀ ਪਿਆਰ ਦਿੰਦੇ ਆ ਕੋਟ ਪਾਈ ਗਏ ਸੀਗੇ ਕਿ ਸਾਨੂੰ ਤੁਹਾਡੇ ਤੇ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਡਾ ਇਹਨਾਂ ਤੋਂ ਖਿਹੜਾ ਛੜਾ ਦੋ ਮੈਂ ਕਭ ਖੜਾ ਤਾਂ ਤੁਸੀਂ ਛਡਾਉਣਾ ਸਾਡਾ ਤਾਂ ਨਾਂ ਹੀ ਲੱਗਣਾ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਆ ਨਿੰਮ ਖੜਾ ਲੈ ਪਹਿਲਾਂ ਤਾਂ ਇਹ ਦੇਖ ਲਿਓ ਵੀ ਇਹਨਾਂ ਨੂੰ ਪੁੱਛ ਲਿਓ ਜਿਹੜਿਆ ਆਉਣਗੇ ਮਨਪ੍ਰੀਤ ਬਾਦਲ ਹੋਰੀ ਜਾਂ ਰਾਜੀ ਬੜਿੰਗੂ ਨਿੰਮ ਤੇ ਡੇਕ 'ਚ ਕੀ ਫਰਕ ਹੁੰਦਾ ਹੈ ਉਹਨੂੰ ਪਤਾ ਹੀ ਨਹੀਂ ਮਗਾ ਹਰੇਕ ਸਾਲ ਇਹ ਵੀ ਪੱਤੇ ਬਦਲ ਲੈਂਦੇ ਐ ਐਤ ਕੀ ਗਿੱਦੜ ਵਾਹੇ ਵਾਲੋ ਬਦਲੋ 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 ਬਹੁਤ ਚਿਰ ਹੋ ਗਿਆ 12 13 ਸਾਲ ਹੋ ਗਏ 12 13 ਸਾਲ ਹੋ ਗਏ ਬਦਲ ਲੋ ਨਵੇਂ ਪੱਤੇ ਪਿੱਪਲ ਦੇ ਆ ਪੱਤੇ ਆ ਵੇ ਕਾ ਦੀ ਖੜ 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 ਲਈ ਐ ਪੱਤ ਛੜ ਗਏ ਪੁਰਾਣੇ ਰੁੱਤ ਨਵੇਂ ਆ ਦੀ ਆਈ ਸਾਡੀ ਪਾਰਟੀ ਦੇ ਕੈਬਨਿਟ ਮਨਿਸਟਰ ਸਾਹਿਬ ਬੈਠੇ ਨੇ ਅਮਨ ਰੋੜਾ ਜੀ ਸਾਡੇ ਜੈਤੋ ਤੋਂ ਐਮਐਲਏ ਬੈਠੇ ਨੇ, ਰਾਮਪੁਰੇ ਫੂਲ ਦੇ ਐਮਐਲਏ ਬੈਠੇ, ਮੌੜ ਵਾਲੇ ਐਮਐਲਏ ਬੈਠੇ, ਪੁੱਚੋ ਵਾਲੇ ਐਮਐਲਏ ਬੈਠੇ। ਸਾਡੇ ਲਾਡੀ ਢੋਸ ਜੀ ਧਰਮਕੋੜ ਤੋਂ ਐਮਐਲਏ ਬੈਠੇ, ਸਾਡੀ ਸਾਰੀ ਟੀਮ ਚੇਅਰਮੈਨ ਸਾਹਿਬ ਜੀ ਦਾ ਸਾਹਿਬ ਬੈਠਿਆ। ਸਾਰੇ ਸਾਡੇ ਫਰੋਜਪੁਰ ਦੀ ਟੀਮ ਬੈਠੀ ਹੈ। ਜਿੰਨੇ ਵੀ ਕਰਮਜੀਤ ਅਨਮੋਲ ਵੀਰੋ ਅਸੀਂ ਆਮ ਕਰਾਂਦੇ ਆ। ਅਸੀਂ ਤੁਹਾਡੇ ਵਰਗੇ ਹੀ ਆ। ਸਾਨੂੰ ਤੁਸੀਂ ਬਣਾਇਆ। ਲੋਕ ਵੱਡੇ ਹੁੰਦੇ ਨੇ ਲੋਕ ਵੱਡੇ ਹੁੰਦੇ ਨੇ ਇਹ ਲੀਡਰ ਇਹ ਰਾਜੇ ਵੜਿੰਗ ਹੋਰੀ ਹੰਕਾਰ ਚ ਫਿਰਦੇ ਆ ਇਹ ਕਹਿੰਦੇ ਅਸੀਂ ਵੱਡੇ ਆ ਉਹ ਨਹੀਂ ਓਏ ਲੋਕ ਵੱਡੇ ਨੇ ਮੰਦੀ ਫਿਰ ਬਾਈ ਚ ਮੰਨੇ ਥੋੜਾ ਜਿਹਾ ਜੋ ਤੁਸੀਂ ਲਾਇਆ ਨਾ ਰਗੜਾ ਜਮਾਨਤਾ ਕਰਾਈਆਂ ਜਬਤ ਫਿਰ ਮੰਨੇ ਬੇ ਹਾਂ ਲੋਕ ਵੱਡੇ ਹੁੰਦੇ ਆ ਕਿਉਂਕਿ ਲੋਕਤੰਤਰ ਲੋਕਾਂ ਦਾ ਜਦੋਂ ਤੁਸੀਂ ਲੋਕਾਂ ਨੂੰ ਛੋਟੇ ਸਮਝਣ ਲੱਗ ਗਏ ਨਾ ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਸਾਹਿਬ ਚਲੋ ਅੱਜ ਦੁਨੀਆ 'ਚ ਨਹੀਂ ਹੈਗੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ਼ ਦੇਵੇ ਚੀਲਾ दीक्षित 15 ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ ਜਦੋਂ ਆਖਰੀ ਜਦੋਂ 2000 13 ਵਾਲੀ ਇਲੈਕਸ਼ਨ ਸੀ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ ਤਾਂ ਉਹਦੇ ਵਿਰੁੱਧ ਕੇਜਰੀਵਾਲ ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ ਚੋਂ ਉਹ ਨਵੀਂ ਪਾਰਟੀ ਸੀ ਪਾਰਟੀ ਤਾਂ ਬਣੀ ਨੂੰ ਹੋਏ 6 ਮਹੀਨੇ ਵੀ ਨਹੀਂ ਹੋਏ ਸੀ ਤੇ ਵੋਟ ਪਾਉਣ ਗਈ ਆਪਦੀ ਬੂਥ ਤੇ ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ ਜਿੱਥੇ ਉਹਦੀ ਵੋਟ ਸੀ ਬਾਹਰ ਨਿਕਲਦਿਆਂ ਪੱਤਰਕਾਰਾਂ ਨੇ ਪੁੱਛਿਆ ਕੇਜਰੀਵਾਲ ਕਾ ਕੋਈ ਅਸਰ ਤਾਂ ਨਹੀਂ ਪੜੇਗਾ ਉਹ 15 ਸਾਲ ਤੋਂ ਮੁੱਖ ਮੰਤਰੀ ਉਹ ਲੋਕਾਂ ਨੂੰ ਕੀ ਸਮਝਦੀ ਹੈ ਕਹਿੰਦੀ ਕੇਜਰੀਵਾਲ हू इज केजरीवाल ये कौन है वीरो चार ਦਿਨਾ ਬਾਅਦ ਰਿਜ਼ਲਟ ਆ ਗਿਆ ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭੋਲੀ ਵੀ ਹੂ इज केजरीਵਾਲ ਆਏ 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 ਕਰ ਰਹੇ ਨੇ ਲੋਕ ਤਾਂ ਆਏ ਹੁੰਦਾ ਸੋ ਲੋਕਾਂ ਨੂੰ ਅਸੀਂ ਤਾਂ ਪਾਈ ਤੁਹਾਡੇ ਚਰਨਾ ਚਾ ਯਾਰ ਵੱਡੇ ਮੰਨਦੇ ਆ ਤੁਹਾਨੂੰ ਹੈਗੇ ਵੀ ਵੱਡੇ ਹੋ ਮਾਨ ਸਤਕਾਰ ਚ ਵੱਡੇ ਹੋ ਅਕਲਾਂ ਚ ਵੱਡੇ ਹੋ ਉਹਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ ਕਿਰਦਾਰਾਂ ਨਾਲ ਵੱਡਾ ਹੁੰਦਾ ਆਦਮੀ بڑا ਸਾਲੋਂ ਸੇ ਨਹੀਂ ਆਦਮੀ بڑا ਖਿਆਲਾਂ ਸੇ ਹੁੰਦਾ ਹੈ ਖਿਆਲ ਵੱਡੇ ਥੋੜੇ ਬਈ ਅਜਾ ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲੀਆਂ 14 ਫਿਰ 15 ਚ ਗਏ ਉਥੇ ਦਿੱਲੀ ਲੜਨਾ ਫਿਰ 17 ਫਿਰ 19 ਫਿਰ 22 ਹੁਣ 24 ਆ ਗਈ ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਵੀ ਸਲਾਹ ਕਦੋਂ ਕਰਦੇ ਹਾਂ ਵੀ ਕਿਹੜਾ ਮਾਂਜਣਾ ਹੈ ਨਾ ਕਦੇ ਨਹੀਂ ਮੈਂ ਦੇਖਿਆ ਲੋਕ ਆ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਵੋਟ ਕਿਹਨੂੰ ਪਾਉਣੀ ਹੈ ਕਦੇ ਨਹੀਂ ਲਿਖਿਆ ਨਾ ਤੁਸੀਂ ਦੇਖਿਓ ਨੇ ਪਤਾ ਨਹੀਂ ਕਦੋਂ ਕੁ ਕਰਦੇ ਹੋ ਅੱਖਾਂ ਅੱਖਾਂ ਨਾਲ ਹੀ ਕਰ ਲੈਨੇ ਹੋ ਕਿਵੇਂ ਹਾਂ ਠੀਕ ਹੈ ਫਿਰ ਐਤ ਕੀ हां चलो जी कोई ना कोई तो मच गया फिर। ਉਹੀ ਰਿਜ਼ਲਟ ਹੁੰਦਾ। ਉਹੀ ਰਿਜ਼ਲਟ ਹੁੰਦਾ। ਆ ਕਹਿੰਦੇ ਨਾ ਕਾਂਗਰਸ ਵਾਲੇ ਉਹ ਕਹਿੰਦੇ ਮਾਨ ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲੋ ਤੁਸੀਂ। ਅਸੀਂ ਕੀ ਕਰਦੇ ਆ ਕਾਂਗਰਸ ਦਾ ਸਾਡਾ ਤਰੀਕਾ ਗਿੱਦੜਵਾਹੇ ਜਿਵੇਂ ਮੈਂ ਕੀ ਤਰੀਕਾ ਬਈ। ਕਹਿੰਦੇ ਰਾਤੋਂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਣ ਉਹਨਿਆਂ। ਰੰਗ ਦਾਂਗੇ ਗਿੱਦੜਵਾਹੇ ਨੂੰ ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦਾਂਗੇ ਪੋਸਟਰ ਲਾ ਦਾਂਗੇ ਘਰਾਂ ਦੇ ਮੂਹਰੇ ਕਹਿੰਦੇ ਜਦੋਂ ਘਰ ਤੇ ਝੰਡੀ ਲੱਗ ਜੇ ਮਾਨ ਸਾਹਿਬ ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ ਮੈਂ ਕਿਹਾ ਕਮਲੀ ਸਮਝੇ ਕਿ ਦੜਵਾਏ ਵਾਲਿਆਂ ਨੂੰ ਮੈਂ ਕਿਹਾ ਲੋਕ ਤੁਹਾਡੇ ਤੋਂ ਵੀ ਤੇਜ ਨੇ ਕਹਿੰਦੇ ਕਿਵੇਂ ਪਹਿਲਾਂ ਨਹੀਂ ਖੁਸ਼ ਪਹਿਮੀ ਚ ਨਾ ਰਹ ਜਿਓ ਮੈਂ ਕਿਹਾ ਕਹਿੰਦੇ ਕਿਵੇਂ ਮੈਂ ਕਿਹਾ ਲੋਕ ਅੱਜ ਕੱਲ ਇੰਨੇ ਤੇਜ ਨੇ ਕਰੇ ਝੰਡੀ ਹੋਰ ਦੀ ਮੋਟਰਸਾਈਕਲ ਤੇ ਹੋਰ ਦੀ ਜੇਬ ਤੇ ਬਿੱਲਾ ਹੋਰ ਦਾ ਖਾਣ ਪੀਣ ਕਿਸੇ ਹੋਰ پارٹی ਵੱਲੋਂ ਰੈਲੀ 'ਚ ਕਿਸੇ ਹੋਰ ਦੀ 'ਚ ਨਾਰੇ ਕਿਸੇ ਹੋਰ ਦੇ ਅੰਦਰ ਜਾ ਕੇ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰਿਆ ਹੁੰਦੇ ਆ। ਐਂ ਕਰਦੇ ਹੋ ਨਾ ਮੈਂ ਕਹਾਂ ਨਾ ਸਮਝੋ ਤੁਸੀਂ ਕਮਲੇ ਨਾਲ ਸਮ। ਸੋ ਗਲਤ ਫਹਮੀ ਆ ਚ ਫਿਰਦੇ ਆ ਵੀਰੋ। ਸੋ ਪਹਲ ਆ ਜਾਣੇ ਵਾਲਿਓ ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰ ਗਏ ਆਪਾਂ 2022 ਵੇਲੇ ਚਲ ਕੋਈ ਨਹੀਂ ਪ੍ਰਮਾਤਮਾ ਨੇ ਮੌਕਾ ਦਿੱਤਾ ਹਜੇ 2.5 ਸਾਲ ਪਏ ਨੇ ਉਦੋਂ ਗਾਹਲੇ ਵੀ ਪ੍ਰਮਾਤਮਾ ਕਰੂਗਾ ਚੰਗੇ ਕੰਮ ਕਰਾਂਗੇ ਗਾਹਾਂਲੇ ਵੀ ਦੇ ਦੋਗੇ ਪਰ ਐਨਾ ਮੇਰੀ ਗਰੰਟੀ ਹੈ ਜਿਹੜੇ 2.5 ਆਪਾਂ ਮੰਗ ਰਹੇਗੇ ਅਪਾ ਸਪੀਡ ਡਬਲ ਕਰ ਦਾਂਗੇ ਜਿਵੇਂ ਆਪਣਾ ਮਿਸਤਰੀ ਦੋ ਲਾ ਦੋ ਫਿਰ ਜੇਰਾ ਦੇ ਘਟ ਘਟ ਦੇ ਨੇ ਵੀ ਦੋ ਮਿਸਤਰੀ ਲਾ ਲਓ ਚਾਰ ਇੱਕ ਦਾ ਮਸਾਲਾ ਪਾ ਲਓ ਕੇਰਾ ਨਵੇੜੀਏ ਕੰਮ ਇਹ ਕੇਰਾ ਲੈਂਟਰ ਤੇ ਲਿਆਓ ਇਹਨੂੰ ਜਿਹੜੇ ਢਾਈ ਪਿਛਲੇ ਆਪਾਂ ਥੋੜਾ ਜਿਹਾ ਮਗਰ ਰਹਿ ਗਏ ਸਪੀਡ ਡਬਲ ਕਰ ਲਾਂਗੇ ਨਜ਼ਾਰਾ ਪੰਜ ਜੀ ਨਹੀਂ ਆਊਗਾ ਡਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ ਨਹੀਂ ਤਾਂ ਕੀ ਹੁੰਦਾ ਆ ਜਾਂਦੇ ਆ ਲੋਕ ਜਿੱਤਣ ਨਹੀਂ ਜਿੱਤਦੇ ਚਲੇ ਜਾਂਦੇ ਆ ਬਸ ਪਰ ਦਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49000 50000 ਵੋਟ ਦੋ ਦੋ ਵਾਰੀ ਪੈ ਗਈ ਵੀ ਮੈਂ ਉਹਨਾਂ ਲੋਕਾਂ ਦਾ ਸਾਨ ਨਹੀਂ ਦੇ ਸਕਦਾ ਵੀ ਮੇਰਾ ਕੰਮ ਪਮ ਆਪਦਾ ਨਿੱਜੀ ਹੋਵੇ ਮੈਨੂੰ ਜਵਾਬ ਦੇ ਦਿਓ ਮੇਰੇ ਲੋਕਾਂ ਨੂੰ ਜਵਾਬ ਨਾ ਦਿਓ ਮੈਂ ਮੈਂ ਕਿਹਾ ਵੀ ਕੋਈ ਨਹੀਂ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ ਨਹੀਂ ਤਾਂ ਅਗਲਾ ਹਰੇਕ ਆਪ ਦਾ ਘਰੇ ਆ ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌ ਜਾਂਦੇ ਆ ਕਿ ਮੈਂ ਵੱਡਾ ਮੈਂ ਕੀ ਲੈਣਾ ਪਹਿਲਾਂ ਲੋੜੀਆਂ ਹੁੰਦੀਆਂ ਸੀ ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵਾਂਗੇ ਅਸੀਂ ਵੀ ਜਾਂਦੇ ਆ ਜਾਂਦੇ ਰਹੇ ਆ ਛੋਟੇ ਹੁੰਦੇ ਪਾਥੀਆਂ ਮੰਗਣ ਥੋਡੇ ਕੋਠੇ ਉੱਤੇ ਡੱਬੀ ਥੋਡੇ ਮੁੰਡੇ ਹੋਣਗੇ 26 ਸਾਡੀ ਲੋੜੀ ਮਨਾਦੋ ਲੈ 26 ਮੁੰਡੇ ਹੋਣਗੇ ਦੋ ਪਾਲੇ ਨਹੀਂ ਜਾਂਦੇ ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ ਜੁਆਕ ਸੀ ਕਿ ਸਾਨੂੰ ਕਿਹੜਾ ਦੱਸਿਆ ਕਿਸੇ ਨੇ ਕਹਿੰਦੇ ਐਂ ਕਹੀਦਾ ਹੁੰਦਾ ਪਾਥੀਆਂ ਦੋ ਲੈ ਕੇ ਉੱਥੇ ਆ ਇੱਥੇ ਲੋੜੀਆਂ ਬਣਦੀਆਂ ਸੀ ਸਾਰਾ ਪਿੰਡ ਆਉਂਦਾ ਸੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜੜ ਚੁੱਲੇ ਪਾ ਹੁਣ ਹਰੇਕ ਦੀ ਆਪਦੇ ਘਰੇ ਲੋੜੀ ਆ इंटरनेट इंटरैट लोडी है कंप्यूटर ती सेक क्योंकि आपसी प्यार घट गया मेल जोल घट गया गुस्से गिले गए लड़न लग गए ना पुत यह वेले बाहर ना जाए लड़ पोंगे पौगे पिंडा का जोड़ा एका तोड़ता नेोड़ आ लीडर ने धड़े बनाते मैं उ देखा जो तो मैं एम पी बनया ना मैं कितने होटल च गया उ चंडीगढ़ ਕਾਂਗਰਸੀ ਤੇ ਕਾਲੀ ਇਕੱਠੇ ਰੋਟੀ ਖਾਈ ਯਾਨੀ ਇੱਕੋ ਟੇਬਲ ਤੇ ਬੈਠੇ ਨਾਲੇ ਹੱਸਣ ਉੱਚ ਉੱਚ ਆ ਤੂੰ ਮੈਂ ਕਿਹਾ ਕਿੱਧਰ ਕਹਿੰਦੇ ਜੀ ਡਿਨਰ ਕਰਨ ਆਏ ਆ ਮੈਂ ਕਿਹਾ ਵੀ ਤੁਸੀਂ ਤਾਂ ਆਪਸ ਚ ਆਏ ਹੋ ਯਾਰ ਸਾਨੂੰ ਤਾਂ ਪਿੰਡਾਂ ਚ ਆਏ ਲੱਗਦਾ ਵੀ ਜੇ ਆਪਸ ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ ਕਹਿੰਦੇ ਨਹੀਂ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ ਮੈਂ ਕਿਹਾ ਸਾਡੇ ਕਿਉਂ ਗੰਨਾਸੇ ਚਕਾਰ ਰੱਖੇ ਨੇ ਫਿਰ ਅਸੀਂ ਇੱਕ ਦੂਜੇ ਦੀ ਬਰਾਤ ਜਾਣੋ ਹਟ ਗਏ ਵੀ ਉਹਨਾਂ ਦੀ ਬਰਾਤ ਛੱਡ ਪਰੇ ਬਣ ਜਾਣਾ ਭੋਗਾਂ ਤੇ ਜਾਣੋ ਹਟ ਗਏ ਆਪ ਇਕੱਠੇ ਬੈਠ ਰਹਿੰਦੇ ਨੇ ਉੱਥੇ ਸੋ ਵੀਰੋ ਜੇ ਉਹ ਆਪਸ ਵਿੱਚ ਇਕੱਠੇ ਹੋ ਸਕਦੇ ਨੇ ਤੁਸੀਂ ਇੱਥੇ ਆਪਸ ਵਿੱਚ ਇਕੱਠੇ ਹੋ ਜੋ ਪਿੰਡ ਵਾਸਤੇ ਇਕੱਠੇ ਹੋ ਜੋ ਤੁਸੀਂ ਰਿਜ਼ਲਟ ਦੇਖਿਓ ਫਿਰ ਕੀ ਹੋਣਾ ਜਦੋਂ 92 ਲੋਕ ਇਕੱਠੇ ਹੋਗੇ 92 ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ ਤਾਂ ਦੇਖ ਲਓ ਫਿਰ ਕੀ ਹਾਲ ਹੈ ਇਹ ਜਿੱਤ ਜਾਂਦੇ ਸੀ ਸਿੱਧਾ ਏ ਚੰਡੀਗੜ੍ਹ ਤੂੰ ਕੌਣ ਮੈਂ ਕੌਣ ਓਏ ਡੈਡ ਇਹਨਾਂ ਦੀਆਂ ਤਿਹਾਰ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਦਾ ਨੇ ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ ਬਿਜਲੀ ਵੀ ਛੱਡਦੇ ਹੋਣਗੇ ਵਿੱਚ ਮੈਨ ਲੱਗਦਾ ਵੀ ਕੋਈ ਆ ਨਾ ਜਾਵੇ ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ ਉਹ ਡੇ ਡੇ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ ਚਾਰ ਚਾਰ ਜਾਣੇ ਕੂ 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 ਕਰਕੇ ਦਰਵਾਜ਼ਾ ਬੰਦ ਕਹਿੰਦੇ ਹੁਣ ਨਹੀਂ ਖੋਲਣਾ ਲੋਕ ਨਾ ਆ ਜਾਣ ਕਿਤੇ ਪੌਣੇ 5 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ ਰਾਜੇ ਬਿੰਕ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲੇ-ਦਾਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ ਲੋਕਾਂ ਕੋਲੇ ਜਾਣਾ ਪੂ ਦਰਵਾਜ਼ਾ ਖੋਲਣਾ ਪੈਣਾ ਕਹਿੰਦੇ ਖੋਲ ਲੋ ਕੂ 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 ਕਰਕੇ ਖੋਲਿਆ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਆ ਰਹੀ ਆ ਰਹੀ ਆ ਰਹੀ ਨਾਲ ਦੇਖ ਲੋ ਠੀਕ ਕਰਕੇ ਜਦੋਂ ਮਾਰੇ ਧੱਕੇ ਜੀ ਕਹਿੰਦੇ ਲੱਕੜ ਨਹੀਂ ਫੁੱਲੀ ਜੀ ਲੋਕ ਬਾਹਰੋਂ ਲਾ ਗਏ ਜੀ ਕਹਿੰਦੇ ਬੈਠਿਰੋ ਅੰਦਰ ਹੀ ਹੁਣ ਉਹ ਬੈਠੇ ਅੰਦਰ ਹੀ ਹੁਣ ਲੋਕਾਂ ਨੇ ਬਾਹਰੋਂ ਲਾਤੀ ਫਿਰ ਪਬਲਿਕ ਕਹੇ ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਮੈਂ ਵੀ ਫਿਲਮਾਂ ਚੋ ਟੈਲੀਵਿਜ਼ਨ ਚੋ ਜਿੰਨੇ ਮਰਜ਼ੀ ਕਮਾ ਲੈਂਦਾ ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ ਕੋਈ ਵਕੀਲ ਕਿਸੇ ਦਾ ਆਪਦਾ ਬਿਜ਼ਨਸ ਸਾਰੇ ਛੱਡੀ ਫਿਰਦੇ ਆ ਪੈਸੇ ਕਮਾਉਣ ਨਹੀਂ ਆਏ ਲੋਕ ਕਮਾਉਣ ਆਏ ਆ ਇੱਜ਼ਤਾਂ ਕਮਾਉਣ ਆਏ ਆ ਬਸ ਹੋਰ ਕੁਝ ਨਹੀਂ ਕਮਾਉਣ ਆਏ ਆ ਪਹਿਲਾਂ ਮੈਂ ਪਿੰਡ ਚ ਜਾਂਦਾ ਸੀ ਕਿਤੇ 2.5 ਲੱਖ ਰੁਪਇਆ ਲੈ ਕੇ ਜਾਂਦਾ ਸੀ ਕਲਾਕਾਰ ਸੀ ਨਾ ਮੈਂ ਹੁਣ ਦੇ ਕੇ ਜਾਣਾ ਆ ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ ਮੰਗ ਪੱਤਰ ਪਿੰਡ ਦਾ ਵੀ ਪਟਵਾਰ ਖਾਨਾ ਬੰਦ ਪਿਆ ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ ਚਲੋ ਕੋਈ ਨਹੀਂ ਥੋੜਾ ਪੈਸਾ ਤੁਹਾਨੂੰ ਹੀ ਦੇਣਾ ਹੈ ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ ਥੋੜਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ ਜਦੋਂ ਹੀ ਕੋਡ ਖਤਮ ਹੋ ਗਿਆ ਪੈਸੇ ਆ ਜਾਣ ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ ਜਿਹੜਾ ਪੈਸਾ ਆਇਆ ਨਾ ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ ਥੋੜਾ ਕੰਮ ਹੋ ਰਿਹਾ ਹੈ ਚਾਹ ਛੱਪੜਾਂ ਦਾ ਟੋਬਿਆਂ ਦਾ ਜੋ ਨਿਕਾਸੀ ਦਾ ਜੋ ਜੋ ਤੁਸੀਂ ਕਹਿੰਦੇ ਹੋ ਮੋਗਿਆਂ ਦੀਆਂ ਪਾਈਪਾਂ ਦਾ ਸਭ ਹੋ ਜੂ। ਇਸੇ ਕਰਣ ਨੂੰ ਇਸੇ ਆਹੀ ਕੰਮ ਤਾਂ ਕਰਨਾ ਆ। ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ? ਪੁੱਛ ਕੇ ਦੇਖ ਲਿਓ ਉਹਨਾਂ ਨੂੰ ਕਿ ਮੋਗਾ ਕੀ ਹੁੰਦਾ। ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੁੰਦਾ ਹੈ। ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ 2 ਇੰਚ ਕਿਤੇ ਉੱਚਾ ਚੱਕਿਆ ਜਾਵੇ ਬੰਦਾ ਵੜ ਦਿੰਨੇ ਆਪਾਂ। ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ। ਉਹ ਨੱਕੇ ਦਾ ਮੁੱਲ ਕੀ ਹੈ ਜਿਹਨੂੰ 12 ਮਿੰਟ ਦੀ ਵਾਰੀ ਹੈ ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ ਖੇਤਾਂ 'ਚ ਹੀ ਨਹਿਰਾਂ ਖਤਮ ਉਹਨਾਂ ਨੂੰ ਕੀ ਪਤਾ ਯਾਰ ਮੁੱਲ ਦਾ ਸੋ ਜਿੱਦਾਂ ਥੋਡੇ ਵਰਗੇ ਆ ਥੋਟ ਐਂ ਰਹਾਂਗੇ ਲੈ ਸ਼ਰਤ ਲਾ ਲਓ ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਂਸਲ ਹੋ ਜਾਂਦੇ ਸਾਰੇ ਕੋਈ ਨਹੀਂ ਚੰਡੀਗੜ੍ਹੋਂ 4 ਘੰਟੇ ਬਹੁਤ ਆਖਰੀ ਮੁਸ਼ਕਲ ਆ ਜਾਣਾ ਨੇ ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਆਂ ਆਗੇ ਦੋ ਪਿੰਡਾਂ ਚ ਹੋਰ ਜਾਊਂਗਾ ਕੱਲ ਨੂੰ ਉਧਰ ਜਾਊਂ ਡੇਰਾ ਬਾਬਾ ਨਾਨਕ ਵਾਲੇ ਪਾਸੇ ਜਿੰਨਾ ਜਰ ਜਮਾ ਜੜਾ ਨਹੀਂ ਪਟੇ ਜਾਂਦੀਆਂ ਨਾ ਮੈਂ ਨਹੀਂ ਬਹਿੰਦਾ ਉਹਨਾਂ ਚ ਰਹਿਣਾ ਮੈਂ ਜੜਾਂ ਪਟਣ ਦੀ ਡਿਊਟੀ ਲਾਈ ਹੈ ਨਾ ਦੁਖੀ ਕਰ ਲਿਆ ਯਾਰ ਇਹਨਾਂ ਨੇ 77 ਸਾਲ ਹੋ ਗਏ ਮੁਲਕ ਨੂੰ ਯਾਦ ਹੋਏ ਨੂੰ 77 ਸਾਲ ਆ ਫਿਰਦੇ ਆ ਉੱਥੀ ਆ ਸਾਡੇ 30 30 ਸਾਲ ਦੇ ਜਵਾਨਾਂ ਦੀਆਂ ਦਾੜੀਆਂ ਜਿੱਟੀਆਂ ਹੋ ਗਈਆਂ ਚਿੰਤਾ ਚੇਖਾ ਸਮਾਨ ਬਾਣੀ ਚ ਲਿਖਿਆ ਆ ਮਾਂ ਮਾਂ ਦਾ ਅੰਨੀਆਂ ਹੋ ਗਿਆ ਚੁੱਲਿਆਂ 'ਚ ਫੂਕਾਂ ਮਾਰ ਮਾਰ ਸ਼ਾਇਦ ਜੂਨ ਸੋਦਰ ਜੇ ਸ਼ਾਇਦ ਜਵਾਕ ਨੂੰ ਕੋਈ ਨੌਕਰੀ ਮਿਲ ਜੇ ਨਾ ਕੋਈ ਦਿੱਤੀ ਨੌਕਰੀ ਨਾ ਨਾ ਆਪ ਦੇਣ ਨੂੰ ਹੀ ਆਪ ਦੇਣ ਨੂੰ ਹੀ ਆਪ ਦੇਣ ਨੂੰ ਹੁਣ ਜਦੋਂ ਅਸੀਂ ਆ ਗਏ ਲੈ ਕਰੋ ਪੱਤਰਕਾਰ ਵੀਰ ਬੈਠੇ ਨੇ ਮੇਰਾ ਨਾਂ ਲੈ ਦਿਓ ਆਪ ਬੜੇ ਬੜੀ ਡਰਿਆਂ ਕੋਲੇ ਚੀਕ ਮਾਰਦੇ ਨਾ ਉਹਦਾ ਨਾਂ ਨਹੀਂ ਮੈਂ ਦੱਸੂ ਕੀ ਕਹਿਣਾ ਉਹਨੂੰ ਯਾਰ ਮੈਂ ਸੱਚ ਦੱਸ ਦੇਣਾ ਅਸਲ 'ਚ ਮੈਂ ਬੋਲਦਾ ਸੱਚ ਠੀਕ ਹੈ ਨਾ ਤੇ ਸੱਚ ਤੋਂ ਇਹ ਚੱਲਦੇ ਨੇ ਇਹ ਆਪ ਵਿਚ ਲਕਾਉਂਦੇ ਰਹੇ ਨੇ ਵੀ ਉੱਤੋਂ ਉੱਤੋਂ ਲੜਿਆ ਕਰਾਂਗੇ ਅੰਦਰੋਂ ਆਪਾਂ ਇਕੱਠੇ ਆ ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ ਮੈਂ ਸੱਚ ਦੱਸ ਦੇਣਾ ਲੋਕਾਂ ਨੂੰ ਉਹ ਇੱਕ ਦੂਜਾ ਕੀ ਕਰੀਏ ਹੁਣ ਬਾਰੇ ਹੁਣ ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇੱਥੋਂ ਮਨਪੀਤ ਬਾਦਲ ਅਸੀਂ ਵੀ ਉਹ ਅਸੀਂ ਵੀ ਉਹਦੇ ਨਾਲ ਸੀ ਪੰਜਾਬ ਦਾ ਹੋਕਾ ਦਿੱਤਾ ਸੀ ਹੋਕਾ ਦੇ ਕੇ ਆਪ ਤੁਰ ਗਿਆ ਸੀ ਹੈਗਾ ਸੀ ਕਿੱਧਰ ਚਲੇ ਗਿਆ ਯਾਰ ਅਸੀਂ ਉੱਥੇ ਖੜੇ ਰਹਿ ਗਏ ਪਰ ਕਟੋ-ਕਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ ਜਿੱਥੇ ਗਏ ਸੀ ਘਟਕੜਕਲਾ ਥੋੜੇ ਚੋਂ ਵੀ ਬਹੁਤ ਗਏ ਹੁਣੇ ਉਦੋਂ ਅਸੀਂ ਉੱਥੇ ਖੜੇ ਆਂ ਅਸੀਂ ਉਹਦੇ ਪਿੰਡ ਜਾ ਕੇ ਸੌ ਚੱਕੀ ਐ ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋਕਾਇਤ ਕਿ ਭਾਜਪੀ ਵੱਲੋਂ ਫਿਰਦਾ ਹੈ ਦੱਸੋ ਜੀ ਉਹਨਾਂ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਵੋਟਾਂ ਦੇ ਦਿਨ ਸੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗੀ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ ਵੋਟਾਂ ਹਾਰ ਜਾਾਂਗੇ ਅਸੀਂ ਇਹ ਵਿਰੋਧੀਆਂ ਦੀ ਚਾਲ ਲੱਗਦੀ ਐ ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ ਅੱਗ ਬੁਝਾਓ 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਫਾਇਰ ਬ੍ਰਿਗੇਡ ਵਾਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਉਹਨੇ ਅੱਗ ਤੇ ਕਾਬੂ ਨਹੀਂ ਪਾਇਆ ਜੀ ਮਹੀਂ ਪਾਰਟੀ ਬਦਲੀ ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਐ ਮੱਚੀ ਜਾਣ ਦਿਓ ਸੜੀ ਜਾਣ ਅਹੀਂ ਕਰਦੇ ਆ ਕਦੇ ਉਧਰੋਂ ਹੁੰਦੇ ਆ ਕਦੇ ਇਧਰੋਂ ਹੁੰਦੇ ਆ ਪਾਰਟੀ ਵੀ ਬਦਲ ਲੈਂਦੇ ਸਿੱਧੂ ਕਦੇ ਤਾਂ ਖੜਜੋ ਕਦੇ ਲੋਕਾਂ ਨਾਲ ਖੜਜੋ ਕਦੇ ਲੋਕਾਂ ਦੀ ਬੋਲੀ ਜੀ ਬੋਲ ਲਓ ਚਲੋ ਬੇ ਲੋਕਾਂ ਦੱਸ ਦੋ ਜੋ ਲੱਗਿਆ ਉਰਦੂ ਦੇ ਸ਼ੇਰ ਖੁਰਦਸ਼ੇ ਮਹਿਫਲ ਖਰੂਸ ਲੋਕ ਕਹਿੰਦੇ ਕੀ ਕਹੀ ਜਾਂਦਾ ਇਹ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਜਿੱਦੈ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਵਾਸਤੇ ਕਰਦਾ ਸੀ। ਉਹਦੇ ਬਠਿੰਡੇ ਸੀ ਅਸੀਂ। ਮਨਪ੍ਰੀਤ ਬਾਦਲ ਨਾਲ ਸੀ ਪੀਪੀਪੀ ਵੱਲੋਂ। ਪਤਕਰਾਰੀ ਉਹ ਕਹਿੰਦੇ ਜੀ ਬਹੁਤ ਵੱਡੀ ਘਟਨਾ ਹੋ ਗਈ ਪੰਜਾਬ 'ਚ। ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਕੀ ਕਹਿਣਾ ਚਾਹੋਂਗੇ? ਮਨਪ੍ਰੀਤ ਬਾਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ। ਉਸ ਵੇਲੇ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕਹਿਣਾ ਚਾਹੋਗੇ ਉਹ ਕਹਿੰਦਾ ਧਰਤੀ ਲਹੂ ਮੰਗਦੀ ਐ ਲਹੂ ਉਹ ਕਹਿੰਦੇ ਜੀ ਉਹ ਬਾਅਦ ਦੇਖ ਲਾਂਗੇ ਜਗਦੀਸ਼ ਭੋਲੇ ਨੇ ਨਾਂ ਲੈਤਾ ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ ਛਾਪਣ ਕਨੀਓ ਖੜੇ ਆ ਦੱਸੋ ਕੋਈ ਆਪਦਾ ਆਪ ਦਾ ਬਿਆਨ ਆਪਦੇ ਵਾਲੇ ਪਾਸਿਓ ਵੀ ਕੀ ਕਹਿਣਾ ਚਾਹੋਂਗੇ ਜਗਦੀਸ਼ ਭੋਲੇ ਦਾ ਨਨਾਲ ਹੈ ਤਮਜੀਠੀ ਦਾ ਕਹਿੰਦੇ ਜਦੋਂ علامه اقبال ਨੇ ਲਿਖਿਆ ਕਿ ਕਾਫਲੇ ਲੁੱਟੇ ਹਨ ਰਹਿਬਰੇ ਜਹਾਂ ਉਹ ਕਹਿੰਦੇ ਜੀ ਉਹ ਬਾਤ ਦੇਖ ਲਾਂਗੇ ਕਾਫਲੇ ਜਗਦੀਸ਼ ਭੋਲੇ ਨੇ ਨਾ ਲੈਤਾ ਮਜੀਠੀਏ ਦਾ ਕੁਝ ਬੋਲਣਾ ਤਾਂ ਦੱਸ ਦੋ ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯਾਸਰ ਅਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ ਉਹ ਚਲੇ ਗਏ ਜੀ ਪੱਤਰਕਾਰ ਪਤਗਾਛ ਅਸੀਂ ਵੀ ਚਲੇ ਗਏ ਤੇ ਬਾਦਲ ਪਿੰਡ ਨਾਲ ਹੀ ਚਲੇ ਗਿਆ ਮੈਂ ਵੀ ਉੱਪਰਲੇ ਪਾਸੇ ਘਰ ਉੱਥੇ ਫਰਮ ਹੋ ਜਾ ਉੱਥੇ ਰਹੇ ਚਲੋ ਰਹਿ ਰਾਤ ਨੂੰ ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਆ ਪਾਇਆ ਹੋਇਆ ਸਾਰੇ ਅਖਬਾਰ ਅੰਗਰੇਜ਼ੀ ਦੇ ਹਿੰਦੀ ਦੇ ਪੰਜਾਬੀ ਦੇ ਉਹ ਤੇ ਕੱਟ ਆਪਦੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪ੍ਰੀਤ ਬਾਦਲ ਮੈਨੂੰ ਕਹਿੰਦਾ ਮਾਨ ਸਾਹਿਬ মিডিਆ ਸਾਥ ਨਹੀਂ ਦੇ ਰਿਹਾ ਮੈਂ ਕੀ ਹੋ ਗਿਆ ਜੀ ਕਹਿੰਦਾ ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੰਸ ਸੀ ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ ਮੈਂ ਕਹਿੰਦਾ ਜੀ ਉਹ ਜਗਦੀਸ਼ ਭੋਲੇ ਵਾਸਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਬਰਾਂ ਚ ਛਾਪਦੀਆਂ ਨਹੀਂ ਇਹ ਜਨਾਬ ਅਸੋ ਕੀ ਕਰੀਏ ਨਾ ਵੀ ਤੁਸੀਂ ਸਿੱਧਾ ਕਹਿ ਦਿਓ ਯਾਰ ਵੀ ਹਾਂ ਇਹ ਗਲਤ ਹੋ ਗਿਆ ਜਵਾਨੀ ਨੂੰ ਚਿੱਟੇ ਤੇ ਲਾਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਨਾ ਹੁਣ ਵੀ ਆ ਕੇ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ ਕਹਿੰਦਾ ਮੈਂ ਤਾਂ ਚੱਲੇ ਗਿਆ ਸੀ ਕਿਹਨੇ ਦਿੱਤਾ ਬਨਵਾਸ ਬਈ ਤੈਨੂੰ ਤੇ ਨਾਲੇ ਤੇਰੇ ਜੇ ਬਨਵਾਸ ਦਿੱਤਾ ਵੀ ਫਿਰ ਤੇਰੇ ਬਨਵਾਸ ਖੋਲਿਆ ਕਿਹਨੇ ਆ ਕਦੋਂ ਬੁਲਾਇਆ ਤੈਨੂੰ ਵੀ ਆ ਜਾ ਬਨਵਾਸ ਕਰੂੰ ਮੈਂ ਕਹ ਹੁਣ ਮੈਂ ਇੱਥੇ ਹੀ ਰਿਹਾ ਕਰੂੰ ਸਬੀਰੋ ਇਹਨਾਂ ਕਿਤੇ ਨਹੀਂ ਰਹਿਣਾ ਇਹਨਾਂ ਨੇ ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ ਅੱਜ ਤਾਂ ਤੁਹਾਡੇ ਨਾਲ ਆ ਥੋਡੇ ਵਰਗੇ ਆਂ ਐਂ ਰਹਾਂਗੇ ਇਹਨਾਂ ਤੋਂ ਬਚਿਓ ਆ ਉਂਗਲ ਲਾਉਣ ਵਾਲੇ ਨੇ ਸਾਰੇ ਅਚਨ ਨਹੀਂ ਹੋਰੀ ਸਾਰੇ ਇਹ ਉਂਗਲ ਲਾਉਣ ਵਾਲੇ ਆਏ ਵੀ ਐ ਕਰ ਦਿਆਂਗੇ ਅਸੀਂ ਵੋਟਾਂ ਮੰਗ ਰਹੇ ਹਾਂ ਕੰਮ ਦੇ ਨਾਂ ਤੇ ਵੀ ਆ ਕਰਤਾ ਕਰਾਂਗੇ ਇਹ ਵੋਟਾਂ ਮੰਗ ਰਹੇ ਨੇ ਨਿੰਦ ਕੇ ਨਿੰਦਿਆ ਕਰਕੇ ਵੀ ਆ ਐ ਨਹੀਂ ਤੋ ਆ ਐ ਨਹੀਂ ਹੋ ਐ ਨਹੀਂ ਹੈਗਾ ਐ ਨਹੀਂ ਇੱਕ ਗੱਲ ਉਂਗਲ ਲਾਉਣ ਵਾਲੇ ਹਰੇਕ ਪਿੰਡ ਚ ਹੁੰਦੇ ਆ ਤੁਹਾਡੇ ਵੀ ਹੋਣਗੇ 4-5 ਤਾਂ ਉਹਨਾਂ ਤੋਂ ਬੱਚੋ ਬੱਚੋ بڑے ਘਰ ਪੱਟੇ ਉਹਨਾਂ ਨੇ ਉਹ ਕੋਈ ਪਿੰਡੋਂ ਸ਼ਹਿਰ ਬਾ ਚਲਾ ਗਿਆ ਸ਼ਹਿਰ ਉੱਥੇ ਲਾਲਾ ਜੀ ਦੀ ਦੁਕਾਨ ਤੇ ਜਾ ਕੇ ਉੱਥੇ ਕਿਤੇ ਸ਼ਹਿਦ ਵਾਲਾ ਪੀਪਾ ਪਿਆ ਸੀ ਉਹ ਚੋਂ ਐਂ ਉਂਗਲ ਲਾਈ ਕਹਿੰਦਾ ਬੜਾ ਮਿੱਠਾ ਸ਼ਹਿਦ ਰੱਖਿਆ ਭਈ ਮਖਿਆੜ ਲਾਲਾ ਜੀ ਕਹਿੰਦੇ ਹਾਂਜੀ ਬਾਕੀ ਜਿਹੜਾ ਬਚਿਆ ਸੀ ਉਹ ਐਂ ਕੰਦ ਨਾ ਪਹੁੰਚਦਾ ਦੁਕਾਨ ਦੀ ਨਾਲ ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ ਮੱਖੀਆਂ ਨੂੰ ਇਕੱਠੀਆਂ ਦੇਖ ਕੇ ਕੋੜ ਕਿੜਲੀ ਆ ਗਈ ਛਿਪਕਲੀ ਆ ਗਈ ਵੀ ਮੱਖੀਆਂ ਖਾ ਲੈਣੀਆਂ ਕੋਲ ਕਿੱਲੀ ਨੂੰ ਦੇਖ ਕੇ ਚੂਹਾ ਪੈ ਗਿਆ ਵੀ ਲੈ ਕੋਲ ਕਿੱਲੀ ਨੂੰ ਖਾ ਲੈਣੀਆਂ ਚੂਹੇ ਨੂੰ ਦੇਖ ਕੇ ਬਿੱਲੀ ਨੇ ਮਾਰੀ ਛਾਲ ਕਹਿੰਦੀ ਚੂਹਾ ਆ ਗਿਆ ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹ ਕਾਇਆ ਸੀ ਲਾਲੇ ਦੇ ਉਹਦੇ ਕੋਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ ਉਹ ਲਾਲਾ ਜੀ ਨੇ ਧੱਕਾ ਕਿਲੋ ਦਾ ਪੱਟਾ ਚੱਕ ਕੇ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ ਉਹ ਕੁੱਤੇ ਦੇ ਮਾਲਕ ਦੇ ਬੱਜਾ ਸਿਰ 'ਚ ਉਹ ਲਹੂ ਲਹਾਨ ਹੋ ਗਿਆ ਲੜਾਈ ਵੱਧ ਗਈ ਜੀਨੇ ਉਂਗਲ ਲਾਈ ਸੀ ਉਹ ਸਾਰਾ ਕੋਈ ਦੇਖੀ ਜਾਂਦਾ ਸੀ ਉਹ ਕਹਿੰਦਾ ਲਾਲਾ ਜੀ ਮੈਨੂੰ ਲੱਗਦਾ ਤੁਹਾਡਾ ਝਗੜਾ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਫਿਰ ਹੁਣ ਲੈ ਸਾਰੀ ਦੁਕਾਨਦਾਰੀ ਖਰਾਬ ਕਰ ਗਏ ਕੁੰਗਲ ਲਾ ਕੇ ਇਥੋਂ ਬਣੀ ਹੈ ਕਹਾਵਤ ਵੀ ਉਂਗਲ ਲਾਉਣ ਨਾਲ ਤੋਂ ਬਚੋ ਯਾਰ ਇਹਨਾਂ ਤੋਂ ਸੁੱਤਾੜ ਕੀ ਜਾਇਓ 20 ਤਰੀਕ ਨੂੰ ਨਾ ਤੋ ਕੇ ਗੁਰਾਂ ਦਾ ਨਾਮ ਲੈ ਕੇ ਝਾੜੂ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਉਹਦੀ ਮੋੜਿਆ ਉਹ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨਹੀਂ ਤਾਂ ਹੋ ਜਾਦਾ ਕાળા ਮੋਤੀਆ ਉਤਰਿਆ ਵੇ ਜਾਂ ਚਿੱਟਾ ਮੋਤੀਆ ਉਤਰਿਆ ਵੇ ਅੱਖਾਂ 'ਚ ਐਡੇ ਪਾਪੀ ਨੇ ਦਬ ਕੇ ਬਟਨ ਤੁਸੀਂ ਜ਼ਿੰਮੇਵਾਰੀ ਤੁਹਾਡੀ ਖਤਮ ਆ ਜ਼ਿੰਮੇਵਾਰੀ ਨਵਾਂਣ ਦਾ ਕੰਮ ਮੇਰਾ ਮੰਗਾਂ ਥੋਡੀਆਂ ਅਰਜ਼ੀਆਂ ਡਿੰਪੀ ਦੀਆਂ ਦਸਕਤ ਮੇਰੇ ਐਨਾ ਵਾਦਾ ਕਰਕੇ ਜਾਂਣਾ ਤੁਹਾਡੇ ਨਾਲ ਦੋਨੇ ਹੱਥੋਂ ਪਰਚੱਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆਨ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਪਿਆਰ ਸਤਿਕਾਰ ਤੁਹਾਨੂੰ ਇੰਨੇ ਪਿਆਰ ਨਾਲ ਸੁਣਿਆ ਆਰਾਮ ਨਾ ਜਾਇਓ ਹੌਲੀ ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਔਰ ਮਿਲਦੇ ਰਹਾਗੇ ਬੜੀ ਲੋੜ ਹੈ ਤੁਹਾਡੀ ਦੇਸ਼ ਨੂੰ ਬੜੀ ਲੋੜ ਹੈ ਤੁਹਾਡੀ ਪੰਜਾਬ ਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ ਬਹੁਤ ਬਹੁਤ ਧੰਨਵਾਦ ਸਤਿਕਾਰ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਬਹੁਤ ਮਿਹਰਬਾਨੀ ਜੀ मेत्रे साहेब प्रणितिदाई खासदार प्रणितिदाई एम बी पाटील साहेब यांचं या ठिकाणी आगमन झालेलं आहे या सर्वांचं मी मनपूर्वक